ਖੇਤਾਂ ਵਿੱਚ ਰਹਿੰਦ ਖੂੰਹਦ ਦੇ ਨਿਪਟਾਰੇ ਦੀ ਸਮੱਸਿਆ ਦੇ ਸਾਰਥਕ ਹੱਲ ਲਈ ਕੀਤੇ ਜਾ ਰਹੇ ਉਪਰਾਲਿਆਂ ਤਹਿਤ ਅੱਜ ਡਿਪਟੀ ਕਮਿਸ਼ਨਰ ਵਿਸ਼ੇਸ਼ ਸਾਰੰਗਲ ਨੇ ਗੁਰਦਾਸਪੁਰ ਬਲਾਕ ਦੇ ਪਿੰਡ ਕੋਟ ਮੋਹਨ ਲਾਲ ਅਤੇ ਤਤਲੇ ਵਿਖੇ ਪਹੁੰਚ ਕੇ ਸਰਫੇਸ ਸੀਡਰ ਨਾਲ ਬੀਜੀ ਕਣਕ ਦੀ ਫਸਲ ਦਾ ਜਾਇਜ਼ਾ ਲਿਆ। ਇਸ ਦੌਰਾਨ ਉਹਨਾਂ ਨੇ ਕਿਸਾਨਾਂ ਵੱਲੋਂ ਸੁਪਰ ਸੀਡਰ ਅਤੇ ਹੋਰ ਵਿਧੀਆਂ ਨਾਲ ਬੀਜੀ ਗਈ ਕਣਕ ਦੇ ਖੇਤਾਂ ਦਾ ਵੀ ਦੌਰਾ ਕੀਤਾ ਅਤੇ ਨਾਲ ਹੀ ਸਰਫੇਸ ਸੀਡਰ ਨਾਲ ਬੀਜੀ ਗਈ ਕਣਕ ਦੇ ਖੇਤਾਂ ਵਿੱਚ ਪਹੁੰਚ ਕੇ ਕਿਸਾਨਾਂ ਕੋਲੋਂ ਇਸ ਵਿਧੀ ਨਾਲ ਕਣਕ ਦੀ ਬਿਜਾਈ ਕਰਨ ਦੇ ਫਾਇਦਿਆਂ ਬਾਰੇ ਜਾਣਕਾਰੀ ਹਾਸਲ ਕੀਤੀ।
ਜਿੱਦਾਂ ਪੰਜਾਬ ਸਰਕਾਰ ਨੇ ਇਸ ਵਾਰੀ ਪਹਿਲੀ ਵਾਰੀ ਉਪਰਾਲਾ ਕੀਤਾ ਸੀਗਾ, ਜਦੋਂ ਸਾਡੀ ਝੋਨੇ ਦੀ ਵਾਢੀ ਹੋਈ ਹੈ ਤੇ ਅਸੀਂ ਕਣਕਾਂ ਦੀ ਬਿਜਾਈ ਕੀਤੀ ਹੈ, ਉਸ ਵੇਲੇ ਸਰਫੇਸ ਸੀਡਰ ਪਹਿਲੀ ਵਾਰੀ ਮਸ਼ੀਨ ਇੰਟਰੋਡਿਊਸ ਕੀਤੀ ਗਈ ਸੀ, ਜਿਹਦੇ ਟ੍ਰਾਇਲਸ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਆਪਣੇ ਲੈਵਲ ਤੇ ਕੀਤੇ ਸੀਗੇ। ਉਸ ਤੋਂ ਬਾਅਦ ਜਦੋਂ ਆਪਾਂ ਬਿਜਾਈ ਕੀਤੀ ਹੈ ਤਾਂ ਉਹਦੇ ਜਿਹੜੇ ਰਿਜ਼ਲਟ ਆ, ਉਹ ਦੇਖਣ ਵਾਸਤੇ ਜ਼ਮੀਨੀ ਪੱਧਰ ਤੇ ਅਸੀਂ ਅੱਜ ਆਏ ਹੈਗੇ ਆ। ਮੇਰੇ ਨਾਲ ਚੀਫ ਐਗਰੀਕਲਚਰ ਅਫਸਰ ਵੀ ਹੈਗੇ ਆ, ਬਲਾਕ ਐਕਸਟੈਂਸ਼ਨ ਅਫਸਰ ਵੀ ਹੈਗੇ ਆ, ਸਾਡੇ ਜ਼ਿਮੀਂਦਾਰ ਭਰਾ ਜਿਨ੍ਹਾਂ ਨੇ ਇਹ ਐਕਸਪੈਰੀਮੈਂਟ ਕੀਤਾ ਹੈ। ਮੈਨੂੰ ਬੜੀ ਖੁਸ਼ੀ ਹੋਈ ਹੈ ਦੇਖ ਕੇ ਕਿ ਇਹਨਾਂ ਨੇ ਤਿੰਨ ਖੇਤਾਂ 'ਚ, ਤਿੰਨਾਂ 'ਚ ਅਲੱਗ-ਅਲੱਗ ਤਰੀਕੇ ਦਾ ਐਕਸਪੈਰੀਮੈਂਟ ਕੀਤਾ। ਇੱਕ 'ਚ ਉਹਨਾਂ ਨੇ ਆਪਣੀ ਛੱਟਾ ਮਾਰ ਕੇ ਕੀਤਾ, ਇੱਕ 'ਚ ਸੁਪਰ ਸੀਡਰ ਨਾਲ ਕੀਤਾ ਤੇ ਇੱਕ ਨਾਲ ਸਰਫੇਸ ਸੀਡਰ ਨਾਲ ਉਹਨਾਂ ਨੇ ਬਿਜਾਈ ਕੀਤੀ ਹੈਗੀ ਹੈ। ਜਿਹੜੀ ਐਕਸਪੈਰੀਮੈਂਟ ਦੇਖ ਕੇ ਜ਼ਮੀਨੀ ਪੱਧਰ ਦੇ ਹਾਲਾਤਾਂ ਨੂੰ ਆਪਾਂ ਚੰਗੀ ਤਰ੍ਹਾਂ ਜਾਣਿਆ, ਆਲੇ ਦੁਆਲੇ ਦੇ ਕਿਸਾਨ ਵੀਰਾਂ ਨਾਲ ਵੀ ਗੱਲਬਾਤ ਕੀਤੀ ਹੈ। ਜਿਹੜਾ ਸਰਫੇਸ ਸੀਡਰ ਦਾ ਐਕਸਪੈਰੀਮੈਂਟ ਹੈ, ਕਾਫੀ ਹੱਦ ਤੱਕ ਇਹ ਸਕਸੈਸਫੁਲ ਹੋਇਆ ਹੈਗਾ। ਇਹ ਨਾਲ ਲਗਭਗ 2500 ਤੇ 2600 ਰੁਪਏ ਦਾ ਖਰਚਾ ਵੀ ਬਚਦਾ ਹੈਗਾ ਕਿਸਾਨ ਵੀਰ ਦਾ ਇੱਕ ਕਿੱਲੇ ਦੇ ਪਿੱਛੇ। ਤੇ ਇਸ ਦੇ ਨਾਲ ਜਿਹੜੀ ਹੈਗੀ ਹੈ, ਅਸੀਂ ਦੇਖ ਰਹੇ ਹਾਂ ਕਿ ਫਸਲ ਦੀ ਜਿਹੜੀ ਝਾੜ ਹੈ, ਉਹ ਵੀ ਕਾਫੀ ਬਿਹਤਰ ਹੋ ਰਿਹਾ ਹੈਗਾ। ਐਂਡ ਜਿਹੜੇ ਕੋਈ ਕਈ ਵਾਰੀ ਬੇਮੌਸਮੀ ਬਰਸਾਤ ਦੇ ਨਾਲ, ਕਦੀ ਹਵਾ ਦੇ ਨਾਲ ਜਿਹੜੀਆਂ ਫਸਲਾਂ ਵਿਛ ਜਾਂਦੀਆਂ ਹੈਗੀਆਂ, ਉਹ ਵੀ ਇਸ ਖੇਤ 'ਚ ਨਹੀਂ ਆਈ ਇਹ ਪ੍ਰੋਬਲਮ। ਸੋ ਇਹ ਦੇਖ ਕੇ ਸਾਨੂੰ ਬੜੀ ਖੁਸ਼ੀ ਹੋਈ। ਇਹ ਆਪਾਂ ਰਿਪੋਰਟ ਬਣਾ ਕੇ ਉੱਤੇ ਭੇਜਾਂਗੇ। ਬਾਕੀ ਹੋਰ ਏਰੀਆ 'ਚ ਵੀ ਜਿਹੜੀ ਇਸ ਤਰੀਕੇ ਦੇ ਐਕਸਪੈਰੀਮੈਂਟ ਕੀਤੇ ਗਏ ਆ, ਇਹਨਾਂ ਦੀ ਪੂਰੀ ਡਿਟੇਲ ਰਿਪੋਰਟ ਬਣਾਵਾਂਗੇ। ਸਾਡੇ ਵੱਲੋਂ ਸਾਡੇ ਜਿਹੜੇ ਇਸ ਪੂਰੇ ਮੁਹਿੰਮ ਦੇ ਦੌਰਾਨ ਜਿਹੜੇ ਨਾਇਕ ਹੈਗੇ, ਸਾਡੇ ਕਿਸਾਨ ਵੀਰ ਹੈਗੇ ਆ, ਜਿਨ੍ਹਾਂ ਨੇ ਵੱਧ ਚੜ੍ਹ ਕੇ ਅੱਗੇ ਆ ਕੇ ਇਸ ਤਰੀਕੇ ਦਾ ਉਪਰਾਲਾ ਕੀਤਾ ਤੇ ਇਹ ਉਪਰਾਲੇ ਨੂੰ ਸਕਸੈਸਫੁਲ ਬਣਾਇਆ। ਦੇਖੋ, ਸਟਬਲ ਬਰਨਿੰਗ ਵਾਸਤੇ ਸਭ ਤੋਂ ਵਧੀਆ ਐਕਸਪੈਰੀਮੈਂਟ ਜਿਹੜਾ ਆ ਹੋਇਆ ਪਰਾਲੀ ਦੇ, ਆਪਾਂ ਦੇਖਦੇ ਹੈਗੇ ਆ, ਹਰ ਵਾਰੀ ਪ੍ਰੋਬਲਮ ਆਂਦੀ ਹੈ। ਇਹ 'ਚ ਤੁਸੀਂ ਦੇਖੋ, ਅਜੇ ਵੀ ਖੇਤਾਂ 'ਚ ਪਰਾਲੀ ਪਈ ਹੈਗੀ ਹੈ ਨੇ। ਇਹਨੇ ਇਨਫੈਕਟ ਨਾ ਕਰਕੇ ਇੱਕ ਫਰਟੀਲਾਈਜ਼ਰ ਦਾ ਕੰਮ ਕੀਤਾ, ਬਟ ਇਹਨਾਂ ਨੂੰ ਸਟਰੈਂਥ ਵੀ ਦਿੱਤੀ ਹੈ ਜਿਹੜੇ ਇਹਦੇ ਸਟੈਂਡ ਸੀਗੇ। ਸੋ ਮੈਂ ਕਿਸਾਨ ਵੀਰਾਂ ਨੂੰ ਇਹੀ ਅਪੀਲ ਕਰਾਂਗਾ ਕਿ ਤੁਸੀਂ ਜਿਹੜੀ ਸਾਡੀ ਐਨਵਾਇਰਮੈਂਟ ਹੈ, ਉਹ ਸਾਡੀ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਹੈ। ਤੁਸੀਂ ਜ਼ਰੂਰ ਜਦੋਂ ਹੁਣ ਕਣਕਾਂ ਦੀ ਵੀ ਵਾਢੀ ਹੋ ਰਹੀ ਹੈ, ਤੁਸੀਂ ਤੂੜੀ ਬਣਾਓ ਤੇ ਕੋਸ਼ਿਸ਼ ਕਰੋ ਕਿ ਆਪਣੇ ਖੇਤ ਨੂੰ ਅੱਗ ਨਾ ਲਗਾਓ। ਸਾਡੇ ਸਾਰੇ ਆਫੀਸਰਸ, ਸਾਰਾ ਐਗਰੀਕਲਚਰ ਮਹਿਕਮਾ, ਪੰਜਾਬ ਸਰਕਾਰ ਤੁਹਾਡੇ ਨਾਲ ਹੈ। ਕਿਸੇ ਵੀ ਤਰੀਕੇ ਦੀ ਕੋਈ ਹੈਲਪ ਸਾਡੇ ਵੱਲੋਂ ਰਿਕੁਆਇਰਡ ਹੈ ਤੇ ਅਸੀਂ ਜ਼ਰੂਰ ਤਤਪਰ ਰਵਾਂਗੇ ਉਹਦੇ ਵਾਸਤੇ।